ਇਹ ਸਰਕਾਰੀ ਹਸਪਤਲ ਬਟਾਲੇ ਆਇਆ ਤੇ ਇੱਕ ਡਾਕਟਰ ਸਾਹਿਬ ਨੇ ਤਿੰਨ ਮੈਡੀਸਿਨ ਲਿਖੀਆਂ ਇੱਕੋ ਹੀ ਮਿਲੀ ਆ ਅਜੇ ਕੀ ਭਗਵੰਤ ਮਾਨ ਸਾਹਿਬ ਨੇ ਕਿਹਾ ਕਿ 26 ਜਨਵਰੀ ਤੋਂ ਬਾਅਦ ਜਿਹੜਾ ਡਾਕਟਰ ਦਵਾਈ ਲਿਖੇਗਾ ਉਹ ਦਵਾਈ ਲਿਆ ਕੇ ਦੇਗਾ ਟੈਸਟ ਬਾਰੂ ਲੇ ਕੇ ਦਿੱਤੇ ਕਹਿੰਦੇ ਐਲਡੋਸਨ ਪ੍ਰੈਗਨੈਂਟ ਦੀ ਇੱਥੋਂ ਹੋਣੀ ਹੈ ਤੇ ਬਾਕੀ ਬਾਰੂ ਕਰਵਾਓ ਇਹ ਕੀ ਮਤਲਬ ਟੈਸਟ ਵੀ ਮਹਿੰਗੇ ਬਾਰੂ ਉਦੇ ਚ ਸਾਨੂੰ 226 ਤਕਰੀਬਨ ਦਵਾਈਆਂ ਜਿਹੜੀਆਂ ਸਾਡੇ ਕੋ ਸਾਰੀਆਂ ਹੈਗੀਆਂ ਅੱਜ ਹੀ ਮੈਨੂੰ ਪਤਾ ਲੱਗਿਆ ਕਿ ਉਸ ਤੋਂ 3-4 ਦਵਾਈਆਂ ਜਿਹੜੀਆਂ ਉਹ ਥੋੜੀ ਖਤਮ ਹੋਣ ਵਾਲੀਆਂ ਅਸੀਂ ਅੱਜ ਹੀ ਆਨਲਾਈਨ ਉਹਦਾ ਇੰਟੈਂਟ ਪਾ ਕੇ ਅਸੀਂ ਮੰਗਾਵਾਂਗੇ ਕਿਹਾ ਬੀਟੇ ਦਲਜੀਤ ਸਿੰਘ ਜੀ ਦਲਜੀਤ ਸਿੰਘ ਜੀ ਕਿੱਥੇ ਆਏ ਹੋ ਤੇ ਕੀ ਕਰਨਾ ਹੈ ਸਰਕਾਰੀ ਹਸਪਤਲ ਬਟਾਲੇ ਆਇਆ ਤੇ ਇੱਕ ਡਾਕਟਰ ਸਾਹਿਬ ਨੇ ਤਿੰਨ ਮੈਡੀਸਿਨ ਲਿਖੀਆਂ ਇੱਕੋ ਹੀ ਮਿਲੀ ਆ ਅੱਜ ਜੀ ਭਗਵੰਤ ਮਾਨ ਸਾਹਿਬ ਨੇ ਕਿਹਾ ਕਿ 26 ਜਨਵਰੀ ਤੋਂ ਬਾਅਦ ਜਿਹੜਾ ਡਾਕਟਰ ਦਵਾਈ ਲਿਖੇਗਾ ਉਹ ਦਵਾਈ ਲਿਆ ਕੇ ਦੇਗਾ ਪਰ ਇੱਥੇ ਲੋਕ ਅੱਜਲ ਖਰਾਬ ਹੋਣ ਡਿਆ ਕਿਡੀਆਂ ਕਿਡੀਆਂ ਲੰਮੀਆਂ ਲੈਣਾ ਲੱਗੀਆਂ ਸਰਕਾਰ ਨੂੰ ਕੋਈ ਪਰਵਾਹ ਹੀ ਨਹੀਂ ਆ ਕੀ ਕਰਦੇ ਐਵੇਂ ਝੂਠੀਆਂ ਡਾਈ ਜਾਂਦੇ ਆ ਆਪਣੀਆਂ ਕੇ ਵੋਟਾਂ ਦਾ ਕਰਕੇ ਵੀ ਐਉਂ ਕਰ ਦਾਂਗੇ ਅੰਕਲ ਕੁਝ ਨਹੀਂ ਹੋ ਰਿਹਾ ਆ ਦੇਖੋ ਕੀ ਹੋ ਰਿਹਾ ਤੁਸੀਂ ਦੇਖ ਹੀ ਰਹੇ ਹੋ ਆਪਣਾ ਕੈਮਰਾ ਘਮਾਓ ਇਹਨੂੰ ਦੱਸੋ ਸਾਰਿਆਂ ਨੂੰ ਵੀ ਕਿਡੀਆਂ ਕਿਡੀਆਂ ਲੰਮੀਆਂ ਲੈਣਾ ਲੱਗੀਆਂ ਤੁਸੀਂ ਪੁੱਛਿਆ ਕਿ ਬਾਕੀ ਦਵਾਈ ਕਿਉਂ ਮੈਂ ਉਹਨਾਂ ਨੂੰ ਪੁੱਛਿਆ ਕਹਿੰਦੇ ਹੈ ਹੀ ਨਹੀਂ ਕਹਿੰਦੇ ਦਵਾਈ ਹੈ ਨਹੀਂ ਕੀ ਕਹੀਏ ਹੁਣ ਉਹਨਾਂ ਨੂੰ ਇਹ ਕੰਨਾਂ ਵਾਲੇ ਡਾਕਟਰ ਆ ਮੈਡਮ ਉੱਧਰ ਬਿਠੇ ਉਹਨਾਂ ਲੈ ਕੇ ਆਉਂਦੇ ਨੇ ਕਿਹਨਾ ਬੈਨ ਪ੍ਰਵੀਨ ਵੀ ਜੀ ਕਿੱਥੇ ਆਏ ਕੱਲ੍ਹ ਆਏ ਸਰ ਸਿਵਲ ਹਸਪਤਾਲ ਆਇਆ ਦਵਾਈ ਲੈਣ ਆ ਤੇ ਉਹਨਾਂ ਨੇ ਪੰਜ ਦਵਾਈਆਂ ਲਿਖਿਆ ਪਰ ਮਿਲੀ ਇੱਕੋ ਹੀ ਹੈ ਅੱਛਾ ਬਾਕੀ ਪੁੱਛਿਆ ਤਾਂ ਕੀ ਕਹਿੰਦੇ ਸਰ ਕਹਿੰਦੇ ਬਾਹਰੋਂ ਮਿਲਣੀ ਹੈ ਡਾਕਟਰ ਕਿਹੜਾ ਹੈ ਸਰ ਭਗਵਾਲੀ ਡਾਕਟਰ ਇਹ ਬਾਹਰੋਂ ਜਿਹੜੇ ਲੈ ਕੇ ਜਾਂਦੇ ਹਨ ਜਨਕੀ ਦਾ ਨਾਮ ਕੀ ਹੈ ਜੋਤੀ ਜੋਤੀ ਕਿੱਥੇ ਆਏ ਹੋ ਤੇ ਕਿਸ ਮਕਸਦ ਨਾਲ ਆਏ ਮੈਂ ਥੋੜੀ ਬਿਮਾਰ ਸੀ ਤੇ ਇਹਨਾਂ ਨੇ ਟੈਸਟ ਬਾਹਰੋਂ ਲੈ ਕੇ ਦਿੱਤੇ ਕਹਿੰਦੇ ਐਲਟਰਾਸਾਉਂਡ ਪ੍ਰੈਗਨੈਂਟ ਦੀ ਇੱਥੋਂ ਹੋਣੀ ਹੈ ਤੇ ਬਾਕੀ ਬਾਹਰੋਂ ਕਰਵਾਓ ਇਹ ਕੀ ਮਤਲਬ ਟੈਸਟ ਵੀ ਮਹਿੰਗੇ ਬਾਹਰੋਂ ਤੇ ਦਵਾਈਆਂ ਵਗੈਰਾ ਦਵਾਈਆਂ ਤਾਂ ਚਲੋ ਮਿਲ ਹੀ ਗਈਆਂ ਇੱਥੋਂ ਬਾਕੀ ਸਾਰੇ ਬਾਹਰ ਦੇ ਹਾਂ ਸਾਰੇ ਬਾਹਰ ਦੇ ਬਾਕੀ ਬਾਹਰੋਂ ਤੁਹਾਨੂੰ ਤੁਹਾਨੂੰ ਮਿਲ ਜੀਦਾ ਨਹੀਂ ਮੈਨੂੰ ਹੁਣ ਤਿੰਨ ਅੰਦਰੋਂ ਦਿੱਤੀ ਹੁਣ ਦਿੱਤੀ ਅੱਛਾ ਕੱਲ ਮੇਰੀ ਨੌ ਹੀ ਹੋਣੇ ਬਾਹਰੋਂ ਲੈ ਗਏ ਹਾਂਜੀ ਇੱਕ ਅੰਦਰੋਂ ਦਿੱਤੀ ਬਾਕੀ ਸਾਰੇ ਜਿਸ ਤਰ੍ਹਾਂ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਨੇ ਉਹਨਾਂ ਨੇ ਕੀਤੀ ਸੀ ਐਲਾਨ ਕੀਤਾ ਸੀਗਾ ਤੇ ਉਹ ਉਹਦੇ ਵਿੱਚ ਉਸ ਜਿਹੜੇ ਸਬੰਧ ਦੇ ਵਿੱਚ ਜਿਹੜੀ ਸਾਡੀ ਕਾਰਵਾਈ ਉਹ جاری ਹੈ ਅਸੀਂ ਹਰ ਅਥਾਰਟिटीज ਨਾਲ ਇੰਟੈਕਟ ਹੈਗੇ ਆ ਦੋ ਤਰ੍ਹਾਂ ਦੀ ਮੈਡੀਸਨ ਹੁੰਦੀ ਹੈ ਇੱਕ ਈਡੀਐਲ ਹੈ ਏਸੈਂਸ਼ੀਅਲ ਡਰਗ ਲਿਸਟ ਹੁੰਦੀ ਹੈ ਇੱਕ ਨਾਨ ਈਡੀਐਲ ਹੈ ਈਡੀਐਲ ਜਿਹੜੀ ਮੈਡੀਸਨ ਆ ਉਹ ਸਾਨੂੰ ਵੇਰ ਕਾਰਡਰ ਤੋਂ ਮਿਲ ਜਾਂਦੀ ਹੈ ਉਦੇ ਚ ਸਾਨੂੰ 226 ਤਕਰੀਬਨ ਦਵਾਈਆਂ ਜਿਹੜੀਆਂ ਸਾਡੇ ਕੋਲ ਸਾਰੀਆਂ ਹੈਗੀਆਂ ਅੱਜ ਹੀ ਮੈਨੂੰ ਪਤਾ ਲੱਗਿਆ ਕਿ ਉਸ ਤੋਂ 3-4 ਦਵਾਈਆਂ ਜਿਹੜੀਆਂ ਉਹ ਥੋੜੀਆਂ ਖਤਮ ਹੋਣ ਵਾਲੀਆਂ ਅਸੀਂ ਅੱਜ ਹੀ ਆਨਲਾਈਨ ਉਹਦਾ ਇੰਟੈਂਡ ਪਾ ਕੇ ਅਸੀਂ ਮੰਗਾਵਾਂਗੇ ਨਾਨ ਇਡੀਅਲ ਜਿਹੜੀ ਮੈਡੀਸਨਾਂ ਜਿਹੜੀ ਸਾਡੇ ਡਾਕਟਰ ਲਿਖਦੇ ਨੇ ਜਿਹੜੀ ਸਾਡੇ ਸਟੋਰ 'ਚ ਨਹੀਂ ਉਪਲਬਧ ਹੁੰਦੀ ਡਰੱਗ ਹਾਊਸ ਜਿਹੜੇ ਸਰਕਾਰ ਦੇ ਵੱਲੋਂ ਬਣਾਏ ਗਏ ਜਿਸਾ ਸਾਡਾ ਬੇਰਕਾ ਡਰੱਗ ਹਾਊਸ ਆ ਨਾਨ ਇਡੀਅਲ ਦਵਾਈਆਂ ਉਹ ਅਸੀਂ ਸਾਨੂੰ ਥੋੜੇ ਦਿਨਾਂ ਚ ਦੋ ਤਿੰਨ ਦਿਨਾਂ ਤੱਕ ਮੇਲ ਰੱਖੀਆ ਸਰ ਜਿਸ ਤਰ੍ਹਾਂ ਥੱਲੇ ਮੈਂ ਜਾ ਕੇ ਦੇਖਿਆ ਤੇ ਤੁਹਾਡੀ ਫਾਰਮੇਸੀ ਦੇ ਅੰਦਰ ਜਿਹੜੇ ਪੰਜਾਰਜ ਬੈਠੇ ਹੋ ਕਹਿੰਦੇ ਸਾਡੇ ਕੋਲ ਸਿਰਫ 50 ਦਵਾਈਆਂ ਅਵੇਲੇਬਲ ਨੇ ਜਿਹੜੇ ਬਾਹਰ ਦਵਾਈਆਂ ਲੈਣ ਵਾਲੇ ਮੀਂਹ ਬੈਠੇ ਹੋਏ ਨੇ ਉਹ ਕਹਿੰਦੇ ਨੇ ਜ਼ਿਆਦਾਤਰ ਦਵਾਈਆਂ ਹੱਜੇ ਵੀ ਬਾਹਰ ਦੀਆਂ ਲੱਗਦੀਆਂ ਨੇ ਸਾਨੂੰ ਇੱਕ ਦਵਾਈ ਮਿਲਦੀ ਬਾਕੀ 5-6 ਦਵਾਈਆਂ ਬਾਹਰੋਂ ਲੈਣੀਆਂ ਪੈਂਦੀਆਂ ਨੇ ਨਹੀਂ ਨਹੀਂ ਉਹ ਜਿਹੜੀ ਬੰਦ ਦੱਸਿਆ ਕਿ ਨਾਨ ਈਡੀਐਲ ਦਵਾਈ ਇੱਕ ਦੋ ਦਿਨ ਚ ਸਾਨੂੰ ਮਿਲ ਰਹੀ ਆ ਈਡੀਐਲ ਜਿਹੜੀ ਈਡੀਐਲ ਦਵਾਈ ਆ 226 ਦੀ ਸਾਡੇ ਕੋਲ ਹੈਗੀ ਆ ਸਾਰੀਆਂ ਦਵਾਈਆਂ ਅਵੇਲੇਬਲ ਅਸੀਂ ਫਾਰਮੇਸੀ ਚ ਨਹੀਂ ਕਰਾਂਦੇ ਉਹਨਾਂ ਚ ਕੁਝ ਹੁੰਦੀਆਂ ਨੇ ਕੁਝ ਸਾਡੇ ਮੇਨ ਜਿਹੜਾ ਸਟਾਕ ਆ ਉਹਦੇ ਚ ਹੁੰਦੀਆਂ ਨੇ ਕਿੰਨੀ ਕੁ ਦੇਰ ਚ ਜੇ ਦੇਖਿਆ ਜਾਵੇ ਤਾਂ ਕਿੰਨੀ ਕੁ ਦੇਰ ਚ ਰੂਟੀਨ ਬਿਲਕੁਲ ਸਹੀ ਹੋ ਜਾਏਗੀ ਇਕ ਦਿਨ ਜਿਹੜੀ ਨਾਰ ਜਿਹੜੀ ਈਡੀਐਲ ਹੈ ਉਹ ਤੇ ਸਾਡੇ ਕੋਲ 226 ਦੇ 226 ਪੂਰੀਆ ਹੈਗੀ ਹੈ ਉਹ ਸਾਰਾ ਕੁਝ ਆਨਲਾਈਨ ਹੁੰਦਾ ਸਾਡੇ ਹਾਰ ਅਥੋਰਿਟਿਸ ਕਿਸੇ ਵੀ ਟਾਈਮ ਕਿਸੇ ਵੀ ਹਸਪੀਟਲ ਦਾ ਚੈੱਕ ਕਰ ਲੈ ਕਰ ਸਕਦੇ ਆ ਕਿ ਕਿਸ ਟਾਈਮ ਕਿੰਨੀ ਈਡੀਐਲ ਮੈਡੀਸਨ ਪਈ ਹੈ ਨਾਨ ਈਡੀਐਲ ਇੱਕ ਦਿਨ ਚ ਆ ਜੇਗੀ ਟੈਸਟ ਵੀ ਲੈ ਕੇ ਕਿੱਨਾ ਚਾਹੀਏ ਟੈਸਟ ਵੀ ਅਜੇ ਬਾਹਰ ਦੇ ਲਿਖੇ ਜਾ ਰਹੇ ਜਾਤਾ ਨਹੀਂ ਨਹੀਂ ਟੈਸਟ ਸਾਡੇ ਟੈਸਟ ਤੇ ਸਾਡੇ ਕੋਲ ਸਾਰੇ ਅਵੇਲੇਬਲ ਹੈ ਅਲਟਰਾਸਾਉਂਡ ਤੇ ਐਕਸ-ਰੇ ਦੀ ਉਹਨਾਂ ਨੇ ਗੱਲ ਕੀਤੀ ਸੀਗੀ ਤੇ ਐਕਸ-ਰੇ ਤੇ ਸਾਡੇ ਕੋਲ ਮਸ਼ੀਨਾਂ ਹੈਗੀਆਂ ਨੇ ਐਕਸ-ਰੇ ਅਸੀਂ ਆਪਣਾ ਇਨ-ਹਾ우스 ਕਰਵਾ ਰਿਆ ਅਲਟਰਾਸ ਸ਼ਨੀਵਾਰ ਸੀ ਖੁਦ ਕਰਦੇ ਆ ਇਸ ਟਾਈਮ ਗੁਰਦਾਸਪੁਰ ਦੀ ਮਸ਼ੀਨ ਖਰਾਬ ਹੈ ਔਰ ਡਾਕਟਰ ਸਾਡੇ ਕੋ ਡੇਲੀ ਆ ਰਹੇ ਨੇ ਐਂਟੀਨੇਟਲ ਪੇਸ਼ੈਂਟ ਦੇ ਜਿਹੜੇ ਦੂਸਰੇ ਪੇਸ਼ੈਂਟ ਹੈ ਕਿਸੇ ਨੇ ਪੇਟ ਦਾ ਅਲਟਰਾਸਾਉਂਡ ਕਰਨਾ ਉਹ ਅਸੀਂ ਬਾਹਰ ਭੇਜ ਰਹੇ ਆਂ ਅੰਪੈਨਲਮੈਂਟ ਸਾਡੇ ਜਿਹੜੇ ਅਲਟਰਾਸਾਉਂਡ ਜਿਹੜੇ ਸਕੈਨ ਸੈਂਟਰ ਨੇ ਉਹਨਾਂ ਦੀ ਹੋ ਗਈ ਆ ਸਾਡੇ ਡਾਕਟਰ ਲਿਖ ਰਹੇ ਨੇ ਕੁਝ ਜਿਹੜੇ ਸਕੈਨ ਸੈਂਟਰ ਨੇ ਜਿਹੜੇ ਅੰਪੈਨਲਡ ਨੇ ਉਹ ਕਰ ਰਹੇ ਨੇ